ਇਹ Rakhsha Bandhan ਦਾ ਕੀ ਅਰਥ ਹੈ, ਇਹ ਨਾਮ ਕਿਉਂ ਪਿਆ, ਇਹਦਾ ਕੀ ਕਾਰਨ ਹੈ?
Rakhsha Bandhan, ਰਕਸ਼ਾ ਦਾ ਇਹ ਹਿੰਦੀ ਲਫ਼ਜ਼ ਹੈ ਰਕਸ਼ਾ। ਰਕਸ਼ਾ ਦਾ ਮਤਲਬ ਹੁੰਦਾ ਕਿਸੇ ਦੀ ਰੱਖਿਆ ਕਰਨੀ, ਕਿਸੇ ਨੂੰ ਪ੍ਰੋਟੈਕਟ ਕਰਨਾ। ਰੱਖਿਆ ਦਾ ਬੰਧਨ ਭਾਵ ਇੱਕ ਭੈਣ ਜਿਹੜੀ ਹੈ ਆਪਣੇ ਭਰਾ ਨੂੰ ਜਦੋਂ ਰਾਖੀ, ਜਿਹਨੂੰ ਪੰਜਾਬੀ 'ਚ ਰੱਖੜੀ ਆਖਦੇ ਨੇ, ਜਦੋਂ ਉਹ ਰੱਖੜੀ ਬੰਨ੍ਹਦੀ ਹੈ ਤੇ ਆਪਣੇ ਭਰਾ ਦੇ ਕੋਲੋਂ ਇੱਕ ਵਾਅਦਾ, ਇੱਕ ਬੰਧਨ ਲੈਂਦੀ ਹੈ ਕਿ ਅੱਜ ਤੋਂ ਬਾਅਦ ਤੂੰ ਮੇਰੀ ਰੱਖਿਆ ਕਰੇਂਗਾ। ਇਸ ਕਰਕੇ ਇਹਦਾ ਨਾਮ ਜਿਹੜਾ ਏ ਉਹ Rakhsha Bandhan ਰੱਖਿਆ ਹੋਇਆ ਏ ਕਿ ਇਸੇ ਭਰਾ ਨੇ ਹੀ ਮੇਰੀ ਰੱਖਿਆ ਕਰਨੀ ਹੈ। ਇਹ ਹਿੰਦੂ ਮਤ ਦੇ ਵਿੱਚ ਇਹ ਚੀਜ਼ ਹੈ ਕਿ ਕੋਈ ਭਰਾ ਜਿਹੜਾ ਏ ਉਹ ਰੱਖਿਆ ਕਰਦਾ ਏ। ਪਰ ਜਦੋਂ ਅਸੀਂ ਗੁਰਮਤ ਦੀ ਗੱਲ ਕਰਦੇ ਹਾਂ ਤੇ ਗੁਰਮਤ ਵਿੱਚ ਪਾਤਸ਼ਾਹ ਨੇ ਆਖਿਆ ਕੋਈ ਦੁਨੀਆ ਦਾ ਮਨੁੱਖ ਕਿਸੇ ਦੀ ਰੱਖਿਆ ਨਹੀਂ ਕਰ ਸਕਦਾ। ਇੱਥੇ ਰੱਖਿਆ ਕਰਨ ਵਾਲਾ ਕੌਣ ਹੈ? ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ। ਨਾਲੇ ਬਾਣੀ ਦੇ ਵਿੱਚ ਇਹ ਵੀ ਵਾਕ ਆ ਗਏ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਭਰਾਤਾ ਦਾ ਮਤਲਬ ਹੈ ਭਰਾ। ਸਾਡਾ ਤੇ ਭਰਾ ਵੀ ਉਹ ਅਕਾਲ ਪੁਰਖ ਹੈ, ਤੇ ਉਹ ਅਕਾਲ ਪੁਰਖ ਇਦਾਂ ਦਾ ਹੈ ਜਿਹੜਾ ਜੂਨਾਂ ਦੇ ਵਿੱਚ ਨਹੀਂ ਆਉਂਦਾ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ, ਸੋ ਮੁਖ ਜਲੋ ਜਿਤ ਕੈ ਠਾਕੁਰ ਜੋਨੀ। ਉਹਦਾ ਕੋਈ ਰੂਪ ਨਹੀਂ ਹੈ। ਜੇ ਰੂਪ ਨਹੀਂ ਹੈ, ਆਕਾਰ ਨਹੀਂ ਹੈ, ਤੇ ਉਹਦਾ ਹੱਥ ਵੀ ਕੋਈ ਨਹੀਂ ਹੋਵੇਗਾ, ਤੇ ਅਸੀਂ ਰੱਖੜੀ ਕਿਹਦੇ ਉੱਤੇ ਬੰਨਣੀ ਹੈ? ਸੋ ਸਾਨੂੰ ਸਤਿਗੁਰੂ ਨੇ ਇਹਨਾਂ ਫੋਕਟ ਕਰਮਾਂ ਦੇ ਵਿੱਚ ਨਹੀਂ ਪਾਇਆ। ਸਾਨੂੰ ਤੇ ਕੇਵਲ ਤੇ ਕੇਵਲ ਇਹ ਗੱਲ ਆਖੀ ਹੈ ਕਿ ਇੱਕ ਅਕਾਲ ਪੁਰਖ ਨਾਲ ਜੁੜੋ, ਉਹੀ ਸਾਡੀ ਰੱਖਿਆ ਕਰਨ ਵਾਲਾ ਏ, ਤੇ ਉਸ ਅਕਾਲ ਪੁਰਖ ਨੇ ਸਾਡੇ ਅੰਦਰੋਂ ਹੀ ਪ੍ਰਗਟ ਹੋਣਾ ਏ। ਮਤਾਂ ਕੋਈ ਸਮਝੇ ਵੀ ਕੋਈ ਬਾਹਰੋਂ ਦੀ ਕੋਈ ਸਰੀਰਕ ਰੂਪ ਧਾਰ ਕੇ ਆਵੇਗਾ ਤੇ ਸਾਨੂੰ ਬਚਾਵੇਗਾ। ਨਹੀਂ, ਗੁਰੂ ਪਾਤਸ਼ਾਹ ਨੇ ਆਖਿਆ ਉਹ ਅਕਾਲ ਪੁਰਖ ਤੁਹਾਡੇ ਅੰਦਰ ਬੈਠਾ ਏ ਤੇ ਉਸ ਨੂੰ ਗੁਰਬਾਣੀ ਦੀ ਵਿਚਾਰ ਸਦਕਾ ਆਪਣੇ ਅੰਦਰੋਂ ਪ੍ਰਗਟ ਕਰੋ। ਗੁਰਬਾਣੀ ਦੀ ਵਿਚਾਰ ਨਾਲ ਆਪਣੇ ਅੰਦਰ ਨੂੰ ਬਲਵਾਨ ਕਰੋ ਤੇ ਬਾਹਰੋਂ ਦੀ ਗੱਤਕਾ ਸਿੱਖ ਕੇ, ਸ਼ਸਤਰ ਵਿੱਦਿਆ ਸਿੱਖ ਕੇ ਆਪਣੇ ਸੈਲਫ ਡਿਫੈਂਸ ਵਾਸਤੇ ਜਾਂ ਕਿਸੇ ਦੇ ਉੱਤੇ ਕੋਈ ਜ਼ੁਲਮ ਹੋ ਰਿਹਾ ਹੋਵੇ ਤਾਂ ਉਸ ਨੂੰ ਬਚਾਉਣ ਵਾਸਤੇ ਕਿਰਪਾਨ ਦੀ ਵਰਤੋਂ ਕਰੋ। ਇਹ ਗੁਰੂ ਪਾਤਸ਼ਾਹ ਨੇ ਸਾਨੂੰ ਸਿਖਾਇਆ। ਹੋਰ ਇਹਨਾਂ ਰੱਖੜੀ ਵਰਗੇ ਤਿਉਹਾਰਾਂ ਦੇ ਵਿੱਚ ਸਾਨੂੰ ਉਲਝਾਇਆ ਨਹੀਂ ਹੈਗਾ।
ਇਹ ਆਮ ਕਰਕੇ ਇਹ ਗੱਲ ਕਹੀ ਜਾਂਦੀ ਹੈ ਕਿ ਇਹ ਰੱਖੜੀ ਪਿਆਰ ਦਾ ਪ੍ਰਤੀਕ ਹੈ ਅਤੇ ਇਸ ਦੇ ਸਬੰਧ ਦੇ ਅੰਦਰ ਵੀਰ ਜੀ ਨੂੰ ਮੈਂ ਪੁੱਛਾਂਗਾ ਕਿ ਇਹਦੇ ਸਬੰਧ ਦੇ ਅੰਦਰ ਤੁਹਾਡੇ ਕੋਲ ਕੀ ਵਿਚਾਰ ਹਨ, ਜਿਹੜੀ ਅੱਜ ਕਹੀ ਜਾਂਦੀ ਹੈ ਗੱਲ ਕਿ ਇਹ ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੈ ਜਾਂ ਇਹ ਪਿਆਰ ਦਾ ਪ੍ਰਤੀਕ ਹੈ, ਇਹਦਾ ਕਾਰਨ ਕੀ ਹੈ?
ਵੀਰ ਜੀ, ਜਦੋਂ ਜਿੱਥੋਂ ਤੱਕ ਪਿਆਰ ਦੀ ਗੱਲ ਹੈ, ਵੇਖੋ ਪਿਆਰ ਤਾਂ ਇਸਲਾਮ ਮਤ ਵਾਲੇ ਵੀ ਕਰਦੇ ਨੇ। ਇੱਕ ਮੁਸਲਮਾਨ ਭਰਾ ਕੀ ਆਪਣੀ ਮੁਸਲਮਾਨ ਭੈਣ ਨਾਲ ਪਿਆਰ ਨਹੀਂ ਕਰਦਾ ਹੋਊਗਾ? ਕੀ ਇੱਕ ਈਸਾਈ ਭਰਾ ਆਪਣੀ ਈਸਾਈ ਭੈਣ ਦੇ ਨਾਲ ਪਿਆਰ ਨਹੀਂ ਕਰਦਾ ਹੋਊਗਾ? ਤੁਸੀਂ ਵੇਖੋ ਦੁਨੀਆ ਦੇ ਵਿੱਚ ਅਨੇਕਾਂ ਮਤ ਨੇ। ਹੁਣ ਜੇ ਇਹ ਵੀ ਪਿਆਰ ਕਰਦੇ ਨੇ, ਪਰ ਇਹ ਰੱਖੜੀ ਤੇ ਬਣਾਉਂਦੇ ਨਹੀਂ। ਕਦੀ ਵੇਖਿਆ ਕਿਸੇ ਅੰਗਰੇਜ਼ਣ ਨੇ ਕਿਸੇ ਅੰਗਰੇਜ਼ ਨੂੰ ਰੱਖੜੀ ਬੰਨੀ ਹੋਵੇ, ਜਾਂ ਕਿਸੇ ਮੁਸਲਮਾਨ ਵੀਰ ਨੇ ਕਿ ਆਪ ਕਿ ਆਪਣੀ ਭੈਣ ਨੂੰ ਰੱਖੜੀ ਬੰਨੀ ਹੋਵੇ? ਉਹ ਲੋਕ ਤੇ ਇਦਾਂ ਦੇ ਕੰਮ ਕਰਦੇ ਨਹੀਂ। ਇਹਦਾ ਮਤਲਬ ਕਿ ਉਹਨਾਂ ਦਾ ਪਿਆਰ ਜਿਹੜਾ ਏ ਉਹ ਹਮੇਸ਼ਾ ਵਾਸਤੇ ਖਤਮ ਹੋ ਜਾਂਦਾ।
ਪਿਆਰ ਜਿਹੜਾ ਹੈ ਨਾ, ਉਹ ਕੇਵਲ ਇੱਕ ਧਾਗੇ ਦਾ ਮੁਹਤਾਜ ਨਹੀਂ ਹੈ ਕਿ ਧਾਗਾ ਬੰਨਿਆ ਜਾਵੇ ਤੇ ਤਾਂ ਹੀ ਪਿਆਰ ਹੈ। ਪਿਆਰ ਜਿਹੜਾ ਹੈ ਨਾ, ਉਹ ਤੇ ਅੰਦਰੋਂ ਪੈਦਾ ਹੁੰਦਾ ਹੈ। ਤੇ ਜੇ ਪਿਆਰ ਕਰਨਾ ਵੀ ਕਿਸੇ ਨੇ ਸਿੱਖਣਾ ਹੈ ਨਾ, ਤੇ ਉਹ ਸਿੱਖੇ ਸਿੱਖ ਇਤਿਹਾਸ ਤੋਂ। ਪਿਆਰ ਕਰਨਾ ਸਿੱਖੋ, ਗੁਰੂ ਨਾਲ ਪਿਆਰ ਕਿਵੇਂ ਕੀਤਾ ਜਾਂਦਾ ਹੈ ਸਿੱਖੋ ਭਾਈ ਮਨੀ ਸਿੰਘ ਦੇ ਕੋਲੋਂ। ਆਪਣੇ ਬੰਦ-ਬੰਦ ਕਟਾ ਲਏ ਪਰ ਪਿਆਰ ਦੇ ਵਿੱਚ ਫਿੱਕ ਨਹੀਂ ਪਈ। ਸਿੱਖੋ ਭਾਈ ਤਾਰੂ ਸਿੰਘ ਜੀ ਦੇ ਕੋਲੋਂ, ਆਪਣਾ ਖੋਪਰ ਲੁਹਾ ਲਿਆ ਪਰ ਪਿਆਰ ਦੇ ਵਿੱਚ ਕਿਤੇ ਵੀ ਕੋਈ ਘਾਟਾ ਨਹੀਂ ਆਇਆ। ਭਾਈ ਮਤੀ ਦਾਸ ਜੀ ਨੇ ਆਪਣੇ ਸਰੀਰ ਦੇ ਦੋ ਫਾੜ ਕਰਵਾ ਲਏ ਨੇ ਪਰ ਪਿਆਰ ਦੇ ਵਿੱਚ ਕਿਤੇ ਘਾਟਾ ਨਹੀਂ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਰੀਰ ਦਾ ਮਾਸ ਜਿਹੜਾ ਜਮੂਰਾਂ ਦੇ ਨਾਲ ਨੋਚ ਦਿੱਤਾ ਗਿਆ ਏ, ਪਰ ਪਿਆਰ 'ਚ ਕਿਤੇ ਵੀ ਘਾਟਾ ਨਹੀਂ ਆਇਆ। ਉਹਨਾਂ ਮਾਵਾਂ ਨੂੰ ਪੁੱਛੋ ਜਿਹੜੀਆਂ ਮਾਵਾਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਨੇ, ਬੱਚਿਆਂ ਦੇ ਟੋਟੇ ਕਰਕੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ ਗਏ ਨੇ, ਉਹਨਾਂ ਦੇ ਬੱਚਿਆਂ ਦੇ ਹਾਰ ਬਣਾ ਕੇ ਉਹਨਾਂ ਦੇ ਗਲਾਂ ਵਿੱਚ ਪਾਏ ਗਏ, ਪਰ ਉਹਨਾਂ ਦਾ ਪਿਆਰ ਅਕਾਲ ਪੁਰਖ ਨਾਲੋਂ ਫਿਰ ਵੀ ਨਹੀਂ ਟੁੱਟਦਾ। ਇਸ ਨੂੰ ਕਹਿੰਦੇ ਨੇ ਪਿਆਰ। ਪਰ ਜਿਹੜਾ ਅੱਜ ਪਿਆਰ ਦਿਖਾਇਆ ਜਾ ਰਿਹਾ ਨਾ ਰੱਖੜੀ ਦੇ ਨਾਮ ਦੇ ਉੱਤੇ, ਇਹ ਤਾਂ ਨਕਲੀ ਪਿਆਰ ਹੈ। ਇਹ ਨਕਲੀ ਪਿਆਰ ਹੈ। ਇਹ ਪਿਆਰ ਪਤਾ ਕਿੱਥੇ ਕੁ ਤੱਕ ਦਾ ਹੈ? ਇਹ ਪਿਆਰ ਇੰਨਾ ਕੁ ਹੈ ਵੀ ਇੱਕ ਭੈਣ ਨੇ ਹੁਣ ਭਰਾ ਕੋਲ ਜਾਣਾ ਹੈ ਰੱਖੜੀ ਬਣਾਉਣ ਵਾਸਤੇ, ਤੇ ਉਹਦੇ ਮਨ ਦੇ ਵਿੱਚ ਵੀ ਇੱਕ ਆਸ ਹੁੰਦੀ ਹੈ ਵੀ ਮੈਂ ਆਪਣੇ ਭਰਾ ਦੇ ਕੋਲੋਂ ਕੁਝ ਨਾ ਕੁਝ ਲੈਣਾ ਏ। ਕੋਈ ਭੈਣ ਸੋਚਦੀ ਹੈ ਏਸੀ ਪੁਰਾਣਾ ਹੋ ਗਿਆ ਏ, ਨਵਾਂ ਏਸੀ ਲੈ ਆਵਾਂਗੀ। ਕੋਈ ਸੋਚਦੀ ਹੈ ਐਲ ਈ ਡੀ ਲੈ ਆਵਾਂਗੀ। ਕੋਈ ਸੋਚਦੀ ਹੈ ਵਧੀਆ ਵਾਲੀ ਵਾਸ਼ਿੰਗ ਮਸ਼ੀਨ ਲੈ ਕੇ ਆਵਾਂਗੀ। ਕੋਈ ਸੋਚਦੀ ਹੈ ਅਵਨ ਲੈ ਕੇ ਆਵਾਂਗੀ। ਉਹਨਾਂ ਦੇ ਮਨ ਦੇ ਵਿੱਚ ਕੋਈ ਨਾ ਕੋਈ ਖਿਆਲ ਨੇ। ਕੋਈ ਸੋਚ ਰਹੀ ਹੈ ਭਰਾ ਨੂੰ ਰੱਖੜੀ ਬੰਨਣ ਜਾਵਾਂਗੀ, ਚਾਰ ਭਰਾ ਨੇ ਪੰਜ ਪੰਜ ਸੌ ਤਾਂ ਦੇਣਗੇ ਨਾ। ਕੋਈ ਸੋਚਦੀ ਹੈ ਵੀ ਇੰਨੇ ਭਰਾ ਨੇ ਤੇ ਹਜ਼ਾਰ ਹਜ਼ਾਰ ਤੇ ਮਿਲ ਜੂਗਾ ਨਾ। ਹੁਣ ਜਦੋਂ ਆਹ ਹਿਸਾਬ ਕਿਤਾਬ ਹੈ ਨਾ, ਭੈਣ ਰੱਖੜੀ ਬਣਾਉਣ ਜਾ ਰਹੀ ਹੈ ਪਰ ਉਹਦਾ ਮਕਸਦ ਕੀ ਹੈ? ਕੇਵਲ ਧਨ, ਕੇਵਲ ਚੀਜ਼ਾਂ, ਕੇਵਲ ਪਦਾਰਥ। ਸੋਚ ਜਿਹੜੀ ਹੈ ਉਹ ਪਦਾਰਥਾਂ ਦੇ ਉੱਤੇ ਟਿਕੀ ਹੋਈ ਹੈ। ਸੋਚ ਇਹ ਨਹੀਂ ਹੈ ਪਿਆਰ ਦੀ, ਸੋਚ ਕੇਵਲ ਪਦਾਰਥਾਂ ਦੇ ਉੱਤੇ ਟਿਕੀ ਹੈ। ਤੇ ਬਾਬਾ ਫਰੀਦ ਜੀ ਨੇ ਆਖਿਆ, ਫਰੀਦਾ ਜਾਂ ਲੱਭ ਤਾਂ ਨੇਹ ਕਿਆ, ਜਿੱਥੇ ਲਾਲਚ ਹੈ ਉੱਥੇ ਪਿਆਰ ਸੱਚਾ ਨਹੀਂ ਹੈ, ਉਹ ਪਿਆਰ ਝੂਠਾ ਹੈ। ਫਰੀਦਾ ਜਾਂ ਲੱਭ ਤਾਂ ਨੇਹ ਕਿਆ, ਲੱਭ ਤਾਂ ਕੂੜਾ ਨੇਹ। ਇਹ ਜਿਹੜਾ ਨੇਹ ਹੈ, ਜਿਹੜਾ ਪਿਆਰ ਹੈ ਵੀ ਕੂੜਾ ਹੈ, ਝੂਠਾ ਹੈ। ਕਿਚਰ ਝੱਤ ਲੰਘਾਈ ਹੈ, ਛੱਪੜ ਟੁੱਟੈ ਮੇਹ। ਤੇ ਐਸਾ ਝੂਠਾ ਪਿਆਰ ਜਿਹੜਾ ਹੈ, ਜਿਹੜਾ ਲਾਲਚ ਜਿਹਦੇ ਵਿੱਚ ਆ ਕੇ ਖਲੋਤਾ ਹੋਵੇ, ਉਸ ਪਿਆਰ ਦਾ ਕੀ ਕਰਨਾ? ਇਦਾਂ ਦਾ ਪਿਆਰ ਨਹੀਂ ਚਾਹੀਦਾ। ਪਿਆਰ ਤੇ ਐਸਾ ਹੋਣਾ ਚਾਹੀਦਾ ਏ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਜਿਨ੍ਹਾਂ ਨੂੰ ਅਕਾਲ ਪੁਰਖ ਦੀ ਵਿਚਾਰ ਵਿਸਰ ਜਾਵੇ ਉਹ ਧਰਤੀ ਦੇ ਉੱਤੇ ਭਾਰ ਨੇ। ਪਰ ਪਿਆਰ ਤੇ ਉਹਨਾਂ ਗੁਰਮੁਖ ਪਿਆਰਿਆਂ ਨੇ ਕੀਤਾ ਏ ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਆਇਆ ਏ। ਤੇ ਇੱਕ ਬੇਨਤੀ ਇੱਥੇ ਮੈਂ ਹੋਰ ਕਰ ਦਿਆਂ, ਸਿੱਖ ਇਤਿਹਾਸ ਦੇ ਉਹ ਗੁਰਮੁਖ ਪਿਆਰੇ ਜਦੋਂ ਬਾਹਰੋਂ ਦੀ ਹਮਲਾਵਰ ਇੱਥੇ ਭਾਰਤ ਦੀ ਧਰਤੀ ਉੱਤੇ ਹਮਲਾ ਕਰਦਾ ਸੀ ਨਾ, ਵੇਖੋ ਜਿਨ੍ਹਾਂ ਦਾ ਪਿਆਰ ਅਕਾਲ ਪੁਰਖ ਦੇ ਨਾਲ ਸੀ, ਜਦੋਂ ਬਾਹਰੋਂ ਆਇਆ ਹਮਲਾਵਰ ਇੱਥੇ ਹਮਲਾ ਕਰਦਾ ਸੀ ਤੇ ਇੱਥੋਂ ਦੀਆਂ ਹਿੰਦੂ ਬਜ਼ੁਰਗ ਮਾਵਾਂ ਜਦੋਂ ਉਹਨਾਂ ਸਿੱਖਾਂ ਦੇ ਕੋਲ ਜਾਂਦੀਆਂ ਸੀ ਨਾ ਤੇ ਜਾ ਕੇ ਕਹਿੰਦੀਆਂ ਸੀ, ਸ਼ਈ ਬਾਬਾ ਸ਼ਈ ਰਨ ਬਸਰੇ ਨੂੰ ਗਈ, ਮੋੜੀ ਬਾਬਾ ਕੱਛ ਵਾਲਿਆ ਵੇ ਮੋੜੀ ਬਾਬਾ ਡਾਂਗ ਵਾਲਿਆ, ਹੇ ਕਸ਼ਹਿਰੇ ਵਾਲੇ ਬਾਬਾ, ਹੇ ਡਾਂਗ ਵਾਲੇ ਬਾਬਾ, ਜਾ ਜਾ ਕੇ ਸਾਡੀ ਧੀ ਨੂੰ ਬਚਾ ਕੇ ਲੈ ਕੇ ਆ। ਉਹਨਾਂ ਸਿੱਖਾਂ ਨੇ ਉਹਨਾਂ ਹਿੰਦੂ ਲੜਕੀਆਂ ਦੇ ਕੋਲੋਂ ਰੱਖੜੀਆਂ ਨਹੀਂ ਸੀ ਬਣਾਈਆਂ, ਗੁਰੂ ਦਾ ਦਿੱਤਾ ਕੜਾ ਆਪਣੇ ਹੱਥ ਦੇ ਵਿੱਚ ਪਾਇਆ ਸੀਗਾ, ਪਰ ਆਪਣੀ ਜਾਨ ਦੇ ਉੱਤੇ ਖੇਡ ਜਾਂਦੇ ਹੁੰਦੇ ਸੀ ਉਹਨਾਂ ਧੀਆਂ ਨੂੰ ਬਚਾਉਣ ਵਾਸਤੇ। ਉਹਨਾਂ ਆਪਣੀ ਜਾਨ ਨੂੰ ਦਾਅ ਤੱਕ ਲਾ ਦਿੱਤਾ ਤਾਂ ਕਿ ਇਹਨਾਂ ਨੂੰ ਬਚਾਇਆ ਜਾ ਸਕੇ। ਤਾਂ ਉਹਨਾਂ ਨੇ ਰੱਖੜੀਆਂ ਨਹੀਂ ਸੀ ਬਣਾਈਆਂ, ਗੁਰੂ ਦੀ ਵਿਚਾਰ ਉਹਨਾਂ ਦੇ ਪੱਲੇ ਸੀਗੀ। ਪਰ ਜਿਨ੍ਹਾਂ ਨੇ ਰੱਖੜੀਆਂ ਬਣਾਈਆਂ ਸੀ, ਉਹਨਾਂ ਦੀਆਂ ਭੈਣਾਂ ਜਦੋਂ ਚੁੱਕੀਆਂ ਜਾਂਦੀਆਂ ਸੀ ਤੇ ਉਹ ਆਪ ਨੁੱਕਰਾਂ ਦੇ ਵਿੱਚ ਜਾ ਕੇ ਲੁਕ ਜਾਇਆ ਕਰਦੇ ਸੀ, ਆਪਣੇ ਘਰਾਂ ਦੇ ਵਿੱਚ ਜਾ ਕੇ ਲੁਕ ਜਾਇਆ ਕਰਦੇ ਸੀ, ਜਾਂ ਫਿਰ ਹੱਥ ਜੋੜ ਕੇ ਕਹਿੰਦੇ ਸੀ ਸਾਨੂੰ ਬਖਸ਼ ਦਿਓ, ਸਾਡੀ ਭੈਣ ਨੂੰ ਲੈ ਕੇ ਜਾਣਾ ਹੈ ਤੇ ਬੇਸ਼ੱਕ ਚੁੱਕ ਕੇ ਲੈ ਜਾਓ। ਮਰੀ ਹੋਈ ਜ਼ਮੀਰ ਵਾਲੇ ਲੋਕ ਸਨ, ਪਰ ਗੁਰੂ ਦੇ ਨਾਲ ਜੁੜ ਕੇ ਜਿਨ੍ਹਾਂ ਸਿੰਘਾਂ ਨੇ ਆਪਣੀ ਜ਼ਮੀਰ ਨੂੰ ਹਮੇਸ਼ਾ ਜਿਉਂਦੇ ਰੱਖਿਆ, ਜਿਹੜੇ ਬਾਣੀ ਪੜ੍ਹਦੇ ਸੀ ਆਖਾਂ ਜੀਵਾਂ ਵਿਸਰੈ ਮਰ ਜਾਉ, ਉਹ ਜਾਣ ਉਹਨਾਂ ਨੂੰ ਬਚਾਉਣ ਵਾਸਤੇ ਉਹ ਜਾਂਦੇ ਹੁੰਦੇ ਸੀਗੇ।
ਵੀਰ ਜੀ ਨੂੰ ਮੈਂ ਅਗਲਾ ਸਵਾਲ ਕਰਨਾ ਚਾਹਾਂਗਾ ਕਿ ਇਹ ਜੋ ਰੱਖੜੀ ਹੈ, ਇਹ ਸ਼ੁਰੂ ਕਿਉਂ ਕੀਤਾ ਗਿਆ ਤਿਉਹਾਰ, ਇਹਦਾ ਕਾਰਨ ਕੀ ਹੈ? ਕਿਉਂਕਿ ਕੋਈ ਨਾ ਕੋਈ ਕਾਰਨ ਤੇ ਹੋਏਗਾ ਨਾ ਵੀ ਇਸਤਰੀ ਹੀ ਆਪਣੇ ਭਰਾ ਨੂੰ, ਯਾਨੀ ਕਿ ਇੱਕ ਔਰਤ ਇੱਕ ਮਰਦ ਨੂੰ ਰੱਖੜੀ ਬੰਨ੍ਹਦੀ ਹੈ, ਕਾਰਨ ਕੀ ਹੈ? ਇੱਕ ਮਰਦ ਇੱਕ ਔਰਤ ਨੂੰ ਰੱਖੜੀ ਕਿਉਂ ਨਹੀਂ ਬੰਨ੍ਹਦਾ?
ਰੱਖੜੀ ਨੂੰ ਸ਼ੁਰੂ ਕਰਨ ਦਾ ਜਿਹੜਾ ਕਾਰਨ ਹੈ ਮੇਨ, ਉਹ ਕਾਰਨ ਇਹੀ ਹੈ ਕਿ ਭਾਰਤ ਦੀ ਇਸ ਧਰਤੀ ਦੇ ਉੱਤੇ ਇਹ ਚੀਜ਼ ਚੱਲਦੀ ਰਹੀ ਹੈ ਕਿ ਪੁਰਖ ਪ੍ਰਧਾਨ ਸਮਾਜ, ਵੀ ਬੰਦੇ ਨੂੰ ਹਮੇਸ਼ਾ ਉੱਪਰ ਰੱਖਿਆ ਗਿਆ ਹੈ ਤੇ ਇਸਤਰੀ ਨੂੰ ਹਮੇਸ਼ਾ ਨੀਵਾਂ ਕਰਕੇ ਵਿਖਾਇਆ ਗਿਆ। ਤੇ ਕੇਵਲ ਇੱਕ ਅੱਧੇ ਤਿਉਹਾਰ ਦੀ ਗੱਲ ਨਹੀਂ, ਕੇਵਲ ਰੱਖੜੀ ਦੀ ਗੱਲ ਨਹੀਂ, ਇੱਥੇ ਤੁਸੀਂ ਭਈਆ ਦੂਜ ਦਾ ਤਿਉਹਾਰ ਲੈ ਲਓ, ਇੱਥੇ ਤੁਸੀਂ ਕਰਵਾ ਚੌਥ ਦੀ ਗੱਲ ਕਰ ਲਓ, ਰੱਖੜੀ ਦੀ ਗੱਲ ਕਰ ਲਓ, ਕੋਈ ਨਾ ਕੋਈ ਤਿਉਹਾਰ ਬਣਾ ਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਇਸਤਰੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਵੇਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦਿਆਂ, ਹੁਣ ਹਿੰਦੀ ਭਾਸ਼ਾ ਦੇ ਵਿੱਚ ਨਾ ਲਫ਼ਜ਼ ਹੈ ਪਤੀ। ਹੁਣ ਪਤੀ ਦਾ ਮਤਲਬ ਕੀ ਹੈ? ਆਪਾਂ ਪੜ੍ਹਦੇ ਹਾਂ ਕਰੋੜਪਤੀ, ਇਹਦਾ ਮਤਲਬ ਹੁੰਦਾ ਕਰੋੜ ਦਾ ਪਤੀ, ਭਾਵ ਕਰੋੜ ਦਾ ਮਾਲਕ, ਲੱਖਪਤੀ, ਲੱਖ ਦਾ ਮਾਲਕ। ਹੁਣ ਜਦੋਂ ਪਤੀ ਕਿਹਾ ਜਾ ਰਿਹਾ ਤਾਂ ਪਤੀ ਦਾ ਮਤਲਬ ਕੀ ਹੋਇਆ? ਮਾਲਕ। ਤੇ ਜੇ ਇੱਕ ਪਤੀ ਹੈ ਤੇ ਲੌਜੀਕਲੀ ਜੇ ਉਹਨੂੰ ਵੇਖਿਆ ਜਾਵੇ ਤੇ ਦੂਜਾ ਕੌਣ ਹੋਇਆ? ਦੂਜਾ ਹੋਇਆ ਦਾਸ। ਇਹਦਾ ਮਤਲਬ ਪਤੀ ਪਤਨੀ, ਜਦੋਂ ਪਤੀ ਆਖਿਆ ਜਾ ਰਿਹਾ, ਪਤੀ ਦਾ ਮਤਲਬ ਹੈ ਮਾਲਕ, ਤੇ ਉਹਦੀ ਪਤਨੀ ਨੂੰ ਦਾਸ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਭਾਵ ਪਤਨੀ ਨੂੰ ਦਬਾਇਆ ਜਾ ਰਿਹਾ ਥੱਲੇ। ਜਿਵੇਂ ਇੱਕ ਪਤੀ ਆਪਣੀ ਪਤਨੀ ਨੂੰ ਥੱਲੇ ਦਬਾ ਰਿਹਾ ਇਸ ਭਾਰਤ ਦੀ ਧਰਤੀ ਦੇ ਉੱਤੇ, ਇਸੇ ਤਰ੍ਹਾਂ ਪੁਜਾਰੀ ਸਿਸਟਮ ਜਿਹੜਾ ਸੀਗਾ, ਬ੍ਰਾਹਮਣਵਾਦੀ ਸੋਚ ਜਿਹੜੀ ਸੀ, ਉਹਦੇ 'ਚ ਹਮੇਸ਼ਾ ਇਹ ਚੀਜ਼ ਸੀ, ਉਹਨੇ ਸ਼ੂਦਰ ਨੂੰ ਦਬਾਇਆ ਤੇ ਉਹਨੇ ਇਸਤਰੀ ਨੂੰ ਦਬਾਇਆ। ਤੇ ਇਹ ਗੱਲਾਂ ਤੱਕ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੇ ਵਿੱਚ ਆ ਗਈਆਂ, ਜਿੱਥੇ ਲਿਖ ਦਿੱਤਾ ਗਿਆ ਇਸਤਰੀ ਸ਼ੂਦਰੋ ਪਲੀਤਸ ਵੇਦ ਮੰਤਰ ਵਿਵਰਜਤੇ, ਕਿ ਇਸਤਰੀ ਤੇ ਜਿਹੜਾ ਸ਼ੂਦਰ ਹੈ ਬੜੇ ਪਲੀਤ ਨੇ ਤੇ ਇਹਨਾਂ ਨੂੰ ਵੇਦ ਮੰਤਰ ਪੜ੍ਹਨ ਦਾ ਵੀ ਹੱਕ ਨਹੀਂ ਹੈ, ਭਾਵ ਬਹੁਤ ਹੀ ਇਹ ਨੀਵੇਂ ਨੇ। ਇਸਤਰੀ ਨੂੰ ਹਮੇਸ਼ਾ ਨੀਵਾਂ ਕਰਕੇ ਵਿਖਾਇਆ ਗਿਆ। ਤੇ ਫਿਰ ਇਹ ਗੱਲ ਇੱਥੇ ਵੇਖਣ ਵਾਲੀ ਹੈ, ਰੱਖੜੀ ਵਰਗਾ ਤਿਉਹਾਰ ਇਹ ਪੈਦਾ ਕੀਤਾ ਗਿਆ ਤਾਂ ਕਿ ਇੱਕ ਬੀਬੀ ਜਿਹੜੀ ਹੈ ਆਪਣੇ ਭਰਾ ਨੂੰ ਕਵੇ ਵੀ ਤੂੰ ਹੀ ਮੇਰੀ ਰੱਖਿਆ ਕਰ ਸਕਦਾ ਹੈ, ਮੇਰੇ ਕੋਲੋਂ ਤੇ ਮੇਰੀ ਰੱਖਿਆ ਹੋਣੀ ਨਹੀਂ ਭਰਾਵਾ, ਤੂੰ ਹੀ ਕਰ ਸਕਦਾ।
ਤੇ ਇਹ ਤਿਉਹਾਰ ਇਦਾਂ ਦੇ ਬਣਾ ਕੇ ਪੇਸ਼ ਕਰ ਦਿੱਤੇ ਗਏ ਤੇ ਇਸਤਰੀ ਨੂੰ ਨੀਵਾਂ ਕਰਕੇ ਵਿਖਾਇਆ ਗਿਆ। ਹੁਣ ਇਹ ਚੀਜ਼ ਵੇਖਣਾ ਹੈ ਵੀ ਵੇਖੋ, ਜੇ ਅਸੀਂ ਵਿਆਹ ਦੀ ਗੱਲ ਕਰੀਏ ਵੀ ਵਿਆਹ ਜਦੋਂ ਮੀਆਂ ਬੀਬੀ ਆਪਸ ਦੇ ਵਿੱਚ ਨੇ ਤੇ ਉੱਥੇ ਹਮੇਸ਼ਾ ਇਹੀ ਚੀਜ਼ ਆਏਗੀ ਵੀ ਬੀਬੀ ਜਿਹੜੀ ਹੈ ਨਾ, ਪਤਨੀ ਜਿਹੜੀ ਉਹ ਪਤੀ ਵਾਸਤੇ ਵਰਤ ਰੱਖ ਰਹੀ ਹੈ, ਪਰ ਕਦੀ ਇਦਾਂ ਨਹੀਂ ਵੇਖਿਆ ਵੀ ਕਰਵਾ ਚੌਥ ਦਾ ਵਰਤ ਜਿਹੜਾ ਉਹ ਪਤੀ ਨੇ ਪਤਨੀ ਵਾਸਤੇ ਰੱਖਿਆ ਹੋਵੇ ਜਾਂ ਪੁੱਠਾ ਕੰਮ ਕਿਤੇ ਹੋਇਆ ਹੋਵੇ। ਹੁਣ ਕਈ ਵਾਰ ਜਿਵੇਂ ਭੈਣ ਦੀ ਉਮਰ ਵਾਹਵਾ ਸਾਰੀ ਹੈ, ਭੈਣ ਮੰਨ ਲਓ ਵੀਹ ਸਾਲਾਂ ਦੀ ਹੈ, ਭਰਾ ਜਾ ਕੇ ਕਿਤੇ ਪੈਦਾ ਹੁੰਦਾ ਏ ਅੱਠ ਸਾਲ ਬਾਅਦ, ਸੱਤ ਸਾਲ ਬਾਅਦ, ਹੁਣ ਭਰਾ ਵਿਚਾਰਾ ਬਾਰਾਂ ਸਾਲ ਦਾ ਏ, ਤੇ ਇੱਥੇ ਫਿਰ ਪੁੱਠਾ ਕੰਮ ਨਹੀਂ ਹੋਣਾ ਚਾਹੀਦਾ। ਇੱਥੇ ਤੇ ਕੰਮ ਇਹ ਹੋਣਾ ਚਾਹੀਦਾ ਵੀ ਭਰਾ ਜਿਹੜਾ ਹੈ ਨਾ ਉਹ ਭੈਣ ਨੂੰ ਰੱਖੜੀ ਬੰਨੇ ਵੀ ਭੈਣੇ ਤੂੰ ਮੇਰੇ ਨਾਲੋਂ ਵੱਡੀ ਹੈ ਤੇ ਤੂੰ ਮੇਰੀ ਰੱਖਿਆ ਕਰਨੀ ਹੈ ਹੁਣ। ਪਰ ਇੱਥੇ ਗੁਰੂ ਪਾਤਸ਼ਾਹ ਨੇ ਜਿਹੜੀ ਗੱਲ ਆਖੀ ਹੈ ਨਾ ਵੀ ਹੋ ਸਕਦਾ ਹੈ ਕੋਈ ਕਿਸੇ ਸਮੇਂ ਦੇ ਉੱਤੇ ਉਹਦੇ ਲਾਗੇ ਹੀ ਨਾ ਹੋਵੇ। ਮੰਨ ਲਓ ਜਿਹੜੇ ਹੁਣ ਇਹ ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੀਆਂ ਨੇ, ਮੰਨ ਲਓ ਭੈਣ ਨੇ ਭਰਾ ਨੂੰ ਰੱਖੜੀ ਬੰਨੀ, ਕੁਝ ਮਹੀਨਿਆਂ ਬਾਅਦ ਭਰਾ ਸੀ ਨਾ ਜਿਹੜਾ ਉਹ ਅਮਰੀਕਾ ਚਲ ਗਿਆ, ਕੈਨੇਡਾ ਚਲ ਗਿਆ, ਕਿਸੇ ਵੀ ਦੂਜੀ ਕੰਟਰੀ ਚਲ ਗਿਆ, ਭੈਣ ਇੱਥੇ ਹੈ, ਉੱਤੇ ਕੋਈ ਆਫਤ ਆ ਗਈ, ਇੰਡੀਆ ਦੇ ਵਿੱਚ ਹੈ ਭੈਣ, ਇੱਥੇ ਕੋਈ ਆਫਤ ਆ ਗਈ, ਦੱਸੋ ਭਰਾ ਕਿੱਦਾਂ ਆਵੇਗਾ? ਜਾਂ ਕਈ ਵਾਰੀ ਰਿਸ਼ਤਾ ਜਿਹੜਾ ਹੁੰਦਾ ਏ ਉਹ ਕਿਸੇ ਪੰਜਾਬ ਦੀ ਰਹਿਣ ਵਾਲੀ ਲੜਕੀ ਹੈ, ਉਹ ਭਾਵ ਉਹਦਾ ਪੇਕਾ ਘਰ ਪੰਜਾਬ ਦੇ ਵਿੱਚ ਹੈ, ਉਹਦਾ ਵਿਆਹ ਹੋ ਗਿਆ ਇੱਧਰ ਦਿੱਲੀ ਵਾਲੇ ਪਾਸੇ ਜਾਂ ਬੰਬੇ ਵਾਲੇ ਪਾਸੇ, ਹੁਣ ਇਹਨਾਂ ਸਟੇਟਾਂ ਦੇ ਵਿੱਚ ਉਹਦੇ ਉੱਤੇ ਕੋਈ ਆਫਤ ਆ ਗਈ ਤਾਂ ਹੁਣ ਪੰਜਾਬ ਦੀ ਧਰਤੀ ਤੋਂ ਭਰਾ ਜਿਹੜਾ ਏ ਉਹਨੂੰ ਬਚਾਉਣ ਵਾਸਤੇ ਪਹੁੰਚੇਗਾ ਉੱਥੇ। ਹੁਣ ਇਦਾਂ ਦੀ ਗੱਲ ਨਹੀਂ, ਗੁਰੂ ਪਾਤਸ਼ਾਹ ਨੇ ਆਖਿਆ, ਕਹਿੰਦੇ ਆਪਣੀ ਰੱਖਿਆ ਆਪ ਕਰਨੀ ਸਿੱਖੋ। ਹਰ ਕਿਸੇ ਨੂੰ ਆਖਿਆ, ਜੇ ਗੁਰੂ ਪਾਤਸ਼ਾਹ ਨੇ ਇੱਕ ਬੰਦੇ ਦੇ ਹੱਥ ਦੇ ਵਿੱਚ ਕਿਰਪਾਨ ਪਕੜਾਈ ਸੀ ਨਾ, ਤੇ ਇੱਕ ਬੀਬੀ ਨੂੰ ਵੀ ਕਿਰਪਾਨ ਦਿੱਤੀ ਸੀ, ਸਾਰਿਆਂ ਨੂੰ ਗੁਰੂ ਪਾਤਸ਼ਾਹ ਨੇ ਬਰਾਬਰਤਾ ਦਿੱਤੀ ਹੈ। ਤੇ ਇਹੀ ਗੱਲ ਆਖੀ, ਜਿਵੇਂ ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਨਾ ਵੀ ਗੱਤਕਾ ਸਿੱਖਿਆ ਜਾਵੇ, ਹਰ ਕੋਈ ਸਿੱਖੇ, ਭਾਵੇਂ ਸਾਡੀ ਕੋਈ ਭੈਣ ਹੈ, ਭਾਵੇਂ ਸਾਡਾ ਕੋਈ ਵੀਰ ਹੈ, ਦੋਵਾਂ ਨੂੰ ਆਖਿਆ ਤੁਸੀਂ ਗੱਤਕਾ ਸਿੱਖੋ ਤੇ ਇਸ ਗੁਲਾਮੀ ਦੇ ਵਿੱਚੋਂ ਬਾਹਰ ਨਿਕਲੋ। ਹਰ ਇੱਕ ਬੰਦਾ ਆਪਣੀ ਆਪੋ ਆਪਣੀ ਰੱਖਿਆ ਕਰ ਸਕਦਾ ਹੈ, ਸਾਡੀ ਕੋਈ ਹਰ ਇੱਕ ਭੈਣ ਜਿਹੜੀ ਆਪੋ ਆਪਣੀ ਰੱਖਿਆ ਕਰ ਸਕਦੀ। ਅੱਜ ਜਦੋਂ ਮੈਂ ਵੇਖਦਾ ਵਾਂ ਨਾ ਵੀ ਆ ਸਾਡੇ ਸਮਾਜ ਦਾ ਹਾਲ ਵੇਖੋ, ਕਿੰਨੇ ਮਰਡਰ ਕੇਸ ਵਾਪਰਦੇ ਨੇ, ਕਿੰਨੇ ਬਲਾਤਕਾਰ ਹੁੰਦੇ ਨੇ। ਇਸ ਦਿੱਲੀ ਦੀ ਧਰਤੀ ਦੇ ਉੱਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਕੀ ਕੁਝ ਨਹੀਂ ਵਾਪਰਿਆ, ਉਸ ਇਸ ਭੈਣ ਦੇ ਨਾਲ ਕੀ ਕੁਝ ਹੋਇਆ ਸੀਗਾ ਇੱਥੇ ਦਿੱਲੀ ਦੀ ਧਰਤੀ ਉੱਤੇ, ਸਾਰੇ ਜਾਣਦੇ ਨੇ, ਮੀਡੀਆ ਦੇ ਵਿੱਚ ਬਹੁਤ ਉਹ ਖਬਰ ਉੱਡੀ। ਤੇ ਪਰ ਹੁਣ ਇਹ ਵੇਖਣ ਵਾਲੀ ਇੱਥੇ ਗੱਲ ਹੈ ਵੀ ਜਦੋਂ ਬਲਾਤਕਾਰ ਵਰਗੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਜੇ ਉਹਨਾਂ ਭੈਣਾਂ ਦੇ ਕੋਲ ਕਿਰਪਾਨ ਹੋਵੇ, ਜੇ ਉਹਨਾਂ ਭੈਣਾਂ ਨੇ ਖੰਡੇ ਕੀ ਪੌਲ ਲਈ ਹੋਵੇ ਤੇ ਆਪਣੀ ਰੱਖਿਆ ਉਹ ਆਪ ਕਰ ਸਕਦੀਆਂ ਨੇ। ਪਰ ਇੱਥੇ ਪੁਜਾਰੀ ਸਿਸਟਮ ਨੇ ਇਹ ਚੀਜ਼ ਭੈਣਾਂ ਤੱਕ ਪੁੱਜਣ ਹੀ ਨਹੀਂ ਦਿੱਤੀ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਗੁਰੂ ਨਾਨਕ ਪਾਤਸ਼ਾਹ ਦੀ ਸੋਚ ਜਿਹੜੀ ਹੈ ਨਾ ਉਹ ਬੜੀ ਵਿਸ਼ਾਲ ਹੈ, ਪਰ ਸਾਡੇ ਲੋਕਾਂ ਦੀ ਸੋਚ ਜਿਹੜੀ ਹੈ ਜੋ ਗੁਰਬਾਣੀ ਤੋਂ ਟੁੱਟ ਕੇ ਅੱਜ ਬੜੀ ਨੀਵੀਂ ਜਾਂਦੀ ਜਾ ਰਹੀ ਹੈ। ਇੱਕ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰ ਦਿੰਦਾ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਘਟਨਾ ਵਾਪਰੀ ਸੀ, ਅੱਜ ਤੋਂ ਤਕਰੀਬਨ ਮੇਰੇ ਖਿਆਲ ਅੱਠ ਦਸ ਸਾਲ ਪੁਰਾਣੀ ਗੱਲ ਹੋਣੀ ਹੈ। ਦੋ ਬੀਬੀਆਂ ਸੀ, ਤੇ ਉਹ ਆਪਣੀ ਮਾਂ ਨੂੰ ਲੈਣ ਵਾਸਤੇ ਰੇਲਵੇ ਸਟੇਸ਼ਨ ਤੇ ਗਈਆਂ। ਉਹਨਾਂ ਦੀ ਮਾਂ ਨੇ ਆਉਣਾ ਸੀਗਾ, ਉਹਨੂੰ ਲੈਣ ਵਾਸਤੇ ਰੇਲਵੇ ਸਟੇਸ਼ਨ ਦੇ ਉੱਤੇ ਗਈਆਂ ਤੇ ਉੱਥੇ ਜਦੋਂ ਭੈਣਾਂ ਖਲੋਤੀਆਂ ਹੋਈਆਂ ਨੇ ਨਾ, ਇੱਕ ਪੁਲਿਸ ਵਾਲਾ ਉਹਨੇ ਸ਼ਰਾਬ ਪੀਤੀ ਹੋਈ ਤੇ ਆ ਕੇ ਉਹਨਾਂ ਨੂੰ ਛੇੜਦਾ ਏ। ਦੋਵੇਂ ਭੈਣਾਂ ਨੇ ਸਬੱਬ ਦੇ ਨਾਲ ਖੰਡੇ ਕੀ ਪੌਲ ਲਈ ਹੋਈ ਸੀ। ਹੁਣ ਜਦੋਂ ਉਹਨੇ ਛੇੜਨ ਦੀ ਕੋਸ਼ਿਸ਼ ਕੀਤੀ ਉਸ ਪੁਲਿਸ ਵਾਲੇ ਨੇ ਜਿਹਨੇ ਸ਼ਰਾਬ ਪੀਤੀ ਹੋਈ ਹੈ, ਤਾਂ ਉਹਨਾਂ ਭੈਣਾਂ ਨੇ ਆਪਣੀ ਕਿਰਪਾਨ ਕੱਢੀ। ਇੱਕ ਭੈਣ ਨੇ ਆਪਣੀ ਕਿਰਪਾਨ ਕੱਢੀ ਤੇ ਪੁਲਿਸ ਵਾਲੇ ਢਿੱਡ 'ਚ ਖਬੋਤੀ ਤੇ ਖਬੋ ਕੇ ਉੱਥੋਂ ਦੀ ਚਲੀਆਂ ਗਈਆਂ। ਹੁਣ ਵੇਖੋ, ਜੇ ਉਹਨਾਂ ਦੇ ਕੋਲ ਕਿਰਪਾਨ ਨਾ ਹੁੰਦੀ, ਆਪਣੀ ਇੱਜ਼ਤ ਲੁਟਾ ਕੇ ਆ ਜਾਂਦੀਆਂ, ਕੁਝ ਵੀ ਵਾਪਰ ਸਕਦਾ ਸੀਗਾ, ਪਰ ਉਹਨਾਂ ਨੇ ਕਿਰਪਾਨ ਖਬੋਈ ਤੇ ਉੱਥੋਂ ਦੀ ਚਲੀਆਂ ਗਈਆਂ। ਤੇ ਮੈਂ ਸ਼ਾਰਟ 'ਚ ਗੱਲ ਰੱਖਾਂ, ਜਦੋਂ ਸਵੇਰ ਹੋਈ, ਜਦੋਂ ਇਹ ਖਬਰ ਸਾਰੀ ਜਗ੍ਹਾ ਦੇ ਉੱਤੇ ਫੈਲੀ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਉਹਨਾਂ ਬੀਬੀਆਂ ਨੂੰ ਬਹਾਦਰ ਬੀਬੀਆਂ ਦਾ ਅਵਾਰਡ ਦਿੱਤਾ ਗਿਆ ਤੇ ਅੱਜ ਤੱਕ ਉਹਨਾਂ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਬਹਾਦਰ ਬੀਬੀਆਂ ਕਹਿ ਕੇ ਬੁਲਾਇਆ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਦੀ ਸੋਚ ਬੜੀ ਵਿਸ਼ਾਲ ਹੈ। ਉਹਨਾਂ ਨੇ ਆਪਣੀ ਰੱਖਿਆ ਹਰ ਕੋਈ ਆਪ ਕਰ ਸਕੇ, ਇਹ ਹੱਕ ਹਰ ਕਿਸੇ ਨੂੰ ਗੁਰੂ ਪਾਤਸ਼ਾਹ ਨੇ ਦਿੱਤਾ ਏ। ਤਾਂ ਇਸਤਰੀ ਨੂੰ ਦਬਾਇਆ ਨਹੀਂ, ਸਗੋਂ ਦਰਜਾ ਬੜਾ ਉੱਚਾ ਦਿੱਤਾ ਏ। ਗੁਰਮਤਿ ਦੇ ਵਿੱਚ ਬਾਣੀ ਦਾ ਵਾਕ ਹੈ, ਇਸ ਜਗ ਮੈਂ ਪੁਰਖ ਏਕ ਹੈ ਹੋਰ ਸਗਲੀ ਨਾਰ ਸਬਾਈ, ਕਿ ਇਸ ਜਗਤ ਦੇ ਵਿੱਚ ਪੁਰਖ ਹੀ ਇੱਕੋ ਹੈ, ਉਹ ਹੈ ਅਕਾਲ ਪੁਰਖ, ਬਾਕੀ ਸਾਰੀਆਂ ਦੀ ਸਾਰੀਆਂ ਜੀਵ ਇਸਤਰੀਆਂ ਨੇ। ਇੱਥੋਂ ਤੱਕ ਗੁਰਬਾਣੀ ਦੇ ਵਿੱਚ ਜਦੋਂ ਗੁਰੂ ਪਾਤਸ਼ਾਹ ਨੇ ਸ਼ਬਦ ਵੀ ਉਚਾਰਨ ਕੀਤੇ ਨਾ, ਆਪਣੇ ਆਪ ਨੂੰ ਜੀਵ ਇਸਤਰੀ ਰੂਪ ਦੇ ਵਿੱਚ ਹੋ ਕੇ ਉਚਾਰਨ ਕੀਤੇ। ਇਸਤਰੀ ਦੇ ਹੱਕ ਦੇ ਵਿੱਚ ਬਹੁਤ ਵੱਡੀ ਇੱਕ ਆਵਾਜ਼ ਸੀ ਜਿਹੜੀ ਕੇਵਲ ਤੇ ਕੇਵਲ ਗੁਰੂ ਨਾਨਕ ਸਾਹਿਬ ਨੇ ਉਠਾਈ, ਹੋਰ ਕਿਸੇ ਨੇ ਅਜੇ ਤੱਕ ਨਹੀਂ ਉਠਾਈ। ਤੇ ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਕਹਿ ਦਿਆਂ, ਜਿਹੜੀਆਂ ਭੈਣਾਂ ਰੱਖੜੀ ਬੰਨ੍ਹਦੀਆਂ ਨੇ ਆਪਣੇ ਭਰਾਵਾਂ ਨੂੰ ਵੀ ਇਹ ਸਾਡੀ ਰੱਖਿਆ ਕਰਨਗੇ, ਜਦੋਂ ਭੈਣ ਦਾ ਵਿਆਹ ਹੋ ਗਿਆ ਨਾ, ਭਰਾ ਤੇ ਕਿਤੇ ਦੂਰ ਬੈਠਾ ਏ, ਹੁਣ ਭਰਾ ਲਾਗੇ ਤਾਂ ਹੈ ਨਹੀਂ, ਲਾਗੇ ਤਾਂ ਮੈਂ ਕਹਿੰਦਾ ਪਤੀ ਹੁੰਦਾ ਏ, ਤੇ ਫਿਰ ਇਦਾਂ ਕਰਨਾ ਚਾਹੀਦਾ ਵੀ ਪਤੀ ਨੂੰ ਰੱਖੜੀ ਬੰਨ੍ਹ ਦਿਓ, ਕਿਉਂਕਿ ਰੱਖਿਆ ਤਾਂ ਤੁਹਾਡੀ ਪਤੀ ਨੇ ਕਰਨੀ। ਜੇ ਰੱਖਿਆ ਕਰਨ ਵਾਸਤੇ ਹੀ ਆਹ ਕੰਮ ਕਰਨਾ ਏ ਤੇ ਉਹ ਰੱਖਿਆ ਤਾਂ ਫਿਰ ਪਤੀ ਕਰੇਗਾ ਨਾ, ਕਿਉਂਕਿ ਪਤੀ ਲਾਗੇ ਹੈ। ਨਾਲੇ ਵੇਖੋ ਇਹ ਕਿੱਦਾਂ ਦਾ ਪਿਆਰ ਹੈ, ਵੀ ਕੱਚਾ ਜਿਹਾ ਪਿਆਰ ਹੀ ਲੱਗਦਾ ਮੈਨੂੰ ਤੇ ਇਹ ਭੈਣ ਭਰਾ ਵਾਲਾ ਜਿਹੜਾ ਰੱਖੜੀਆਂ ਬੰਨਣੀਆਂ ਪੈਂਦੀਆਂ। ਵੇਖੋ ਤੁਸੀਂ ਲਾਇਸੈਂਸ ਬਣਾਓ, ਲਾਇਸੈਂਸ ਜਦੋਂ ਪਹਿਲੀ ਵਾਰ ਬਣਦਾ ਏ ਨਾ, ਮੈਂ ਆਪਣਾ ਜਦੋਂ ਡਰਾਈਵਿੰਗ ਲਾਇਸੈਂਸ ਬਣਾਇਆ ਸੀ, ਮੇਰਾ ਵੀਹ ਸਾਲ ਦਾ ਲਾਇਸੈਂਸ ਬਣਿਆ, ਭਾਵ ਉਹਨੂੰ ਵੀਹ ਸਾਲ ਬਾਅਦ ਜਾ ਕੇ ਰੀਨਿਊ ਕਰਾਉਣਾ ਏ। ਅਠਾਰਾਂ ਸਾਲ ਦੀ ਉਮਰ 'ਚ ਬਣਿਆ ਸੀ ਤੇ ਅਠੱਤੀ ਸਾਲ ਦੀ ਉਮਰ 'ਚ ਜਾ ਕੇ ਹੁਣ ਰੀਨਿਊ ਕਰਾਉਣਾ ਪਏਗਾ ਵੀਹ ਸਾਲ ਬਾਅਦ। ਪਰ ਆਹ ਜਿਹੜਾ ਭੈਣ ਭਰਾ ਦਾ ਰਿਸ਼ਤਾ ਜਿਹੜਾ ਰੱਖੜੀ ਬੰਨ੍ਹ ਕੇ, ਇਹਨੂੰ ਤੇ ਹਰ ਸਾਲ ਹੀ ਰੀਨਿਊ ਕਰਾਉਣਾ ਪੈਂਦਾ ਏ। ਕਿੱਡਾ ਕੱਚਾ ਜਿਹਾ ਮੈਂ ਕਹਿੰਦਾ ਇਹ ਤੇ ਲਾਇਸੈਂਸ ਦੇ ਨਾਲੋਂ ਵੀ ਗਿਆ ਗੁਜ਼ਰਿਆ ਹੋਇਆ ਹਿਸਾਬ ਕਿਤਾਬ ਫਿਰ। ਸੋ ਇੱਦਾਂ ਦੇ ਚੱਕਰਾਂ ਸਾਨੂੰ ਪੈਣ ਦੀ ਲੋੜ ਨਹੀਂ। ਇੱਥੇ ਭੈਣ ਭਰਾ ਦਾ ਪਿਆਰ ਵੈਸੇ ਹੀ ਬੜਾ ਹੋਣਾ ਚਾਹੀਦਾ ਏ। ਇੱਕ ਭੈਣ ਆਪਣੇ ਭਰਾ ਦੇ ਨਾਲ ਵੈਸੇ ਪਿਆਰ ਕਰੇ, ਗੁਰਮਤਿ ਦੇ ਨਜ਼ਰੀਏ ਦੇ ਨਾਲ ਉਹਦੇ ਨਾਲ ਸਾਂਝ ਪਾਵੇ, ਗੁਰਬਾਣੀ ਨੂੰ ਪੜ੍ਹੇ, ਗੁਰਬਾਣੀ ਨੂੰ ਵਿਚਾਰੇ, ਸਾਰੇ ਘਰ ਦੇ ਮੈਂਬਰ ਬਹਿ ਕੇ ਗੁਰਬਾਣੀ ਨੂੰ ਪੜ੍ਹਨ, ਗੁਰਬਾਣੀ ਨੂੰ ਵਿਚਾਰਨ, ਤੇ ਉਸ ਗੁਰਬਾਣੀ ਵਿੱਚੋਂ ਜਿਹੜੀ ਸਾਨੂੰ ਪਿਆਰ ਦੀ ਗੱਲ ਮਿਲੇਗੀ ਨਾ, ਉਹ ਪਿਆਰ ਫਿਰ ਪਤਾ ਕੈਸਾ ਹੋਏਗਾ? ਜਿਉਂ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ। ਜਿਵੇਂ ਇੱਕ ਮੱਛੀ ਪਾਣੀ ਤੋਂ ਬਗੈਰ ਉਹਦਾ ਕੋਈ ਜੀਵਨ ਨਹੀਂ ਨਾ ਹੁੰਦਾ। ਗੁਰੂ ਪਾਤਸ਼ਾਹ ਨੇ ਤੇ ਵੈਸੇ ਆਖਿਆ ਇਦਾਂ ਦਾ ਪਿਆਰ ਤੂੰ ਗੁਰੂ ਨਾਲ ਕਰ, ਤੇ ਜਿਹੜਾ ਗੁਰੂ ਨਾਲ ਇਦਾਂ ਦਾ ਪਿਆਰ ਕਰਦਾ ਹੈ ਨਾ, ਉਹਦੇ ਫਿਰ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਵੀ ਐਸਾ ਪਿਆਰ ਪੈਦਾ ਹੋ ਜਾਂਦਾ, ਉਹਨਾਂ ਦੇ ਘਰ 'ਚ ਵੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕਲੇਸ਼ ਨਹੀਂ। ਇੱਥੇ ਤੇ ਰੱਖੜੀਆਂ ਬਣਾਉਣ ਤੋਂ ਬਾਅਦ ਵੀ ਕੀ ਉਹ ਭੈਣ ਭਰਾ ਲੜਦੇ ਨਹੀਂ?
ਕਈ ਵਾਰ ਛੱਤੀ ਸੌ ਲੜਾਈਆਂ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਵੀ ਹੁੰਦੀਆਂ ਨੇ। ਭੈਣ ਨੇ ਰੱਖੜੀ ਬੰਨੀ ਸੀ, ਫੇਰ ਵੀ ਲੜਾਈ ਹੈ, ਕਲੇਸ਼ ਹੈ। ਸੋ ਇਹ ਸਾਰਾ ਕੁਝ ਜਿਹੜਾ ਧਾਗੇ ਬੰਨਣ ਨਾਲ ਹੀ ਹੋਣਾ, ਆਪਣੀ ਸੋਚ ਨੂੰ ਡਿਵੈਲਪ ਕਰਨ ਦੇ ਨਾਲ ਇਹ ਸਾਰਾ ਕੁਝ ਹੋਣਾ। ਆਓ ਇਹਨਾਂ ਕੂੜ ਕਬਾੜ ਤਿਉਹਾਰਾਂ ਦੇ ਵਿੱਚੋਂ ਨਿਕਲ ਕੇ ਗੁਰਮਤਿ ਦੇ ਅਸੂਲਾਂ ਨੂੰ ਜੀਵਨ ਦਾ ਆਧਾਰ ਬਣਾਈਏ। ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਪਾਤਸ਼ਾਹ ਨੇ ਆਖਿਆ, ਪੰਡਿਤ ਮੁੱਲਾਂ ਜੋ ਲਿਖ ਦਿਆ ਛਾੜ ਚਲੇ ਹਮ ਕਛੂ ਨਾ ਲਿਆ। ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੇ, ਅਰਜ ਉਰਜ ਕੇ ਪਚ ਮੂਆ ਚਾਰੋਂ ਬੇਦੋ ਮਾਹੇ। ਇਹ ਵਿਚਾਰਧਾਰਾ ਸਾਨੂੰ ਸੱਚੇ ਪਾਤਸ਼ਾਹ ਨੇ ਦਿੱਤੀ ਹੈ, ਇਸ ਉੱਤੇ ਤੁਰੀਏ, ਗੁਰਮਤਿ ਨੂੰ।